ਇੱਕ ਵਾਰੀ ਇੱਕ ਬਜ਼ੁਰਗ ਅਤੇ ਉਸ ਦਾ ਬੇਟਾ ਗਧੇ 'ਤੇ ਬੈਠ ਕੇ ਦੂਜੇ ਪਿੰਡ ਜਾ ਰਹੇ ਸਨ। ਰਾਹ ਵਿੱਚ ਕੁਝ ਲੋਕ ਮਿਲੇ ਅਤੇ ਕਹਿਣ ਲੱਗੇ, ਦੇਖੋ, ਵਿਚਾਰੇ ਗਧੇ ਦੇ ਉੱਤੇ ਦੋ ਦੋ ਬੈਠੇ ਹਨ, ਪੈਦਲ ਨਹੀਂ ਚੱਲ ਸਕਦੇ। ਲੋਕਾਂ ਦੀ ਗੱਲ ਸੁਣ ਕੇ ਬਜ਼ੁਰਗ ਆਦਮੀ ਗਧੇ ਤੋਂ ਹੇਠਾਂ ਉਤਰ ਗਿਆ, ਪੈਦਲ ਪੈਦਲ ਚੱਲਣ ਲੱਗਾ। ਥੋੜ੍ਹੀ ਦੂਰ ਚੱਲਣ 'ਤੇ ਕੁਝ ਹੋਰ ਲੋਕ ਮਿਲ ਗਏ ਅਤੇ ਕਹਿਣ ਲੱਗੇ, ਦੇਖੋ ਕੀ ਜ਼ਮਾਨਾ ਆ ਗਿਆ, ਕਿੰਨਾ ਬੇਰਹਿਮ ਮੁੰਡਾ ਹੈ, ਖੁਦ ਤਾਂ ਨਜ਼ਾਰੇ ਨਾਲ ਗਧੇ 'ਤੇ ਬੈਠਾ ਅਤੇ ਵਿਚਾਰੇ ਬੁੱਢੇ ਪਿਓ ਨੂੰ ਪੈਦਲ ਤੋਰ ਰਿਹਾ। ਬੇਟਾ ਵੀ ਸ਼ਰਮਿੰਦਾ ਹੋ ਕੇ ਗਧੇ ਤੋਂ ਹੇਠਾਂ ਉਤਰ ਗਿਆ। ਹੁਣ ਦੋਵੇਂ ਬਾਪ ਬੇਟੇ ਗਧੇ ਦੇ ਨਾਲ ਨਾਲ ਪੈਦਲ ਚੱਲ ਰਹੇ ਸਨ। ਜਿਵੇਂ ਹੀ ਅਗਲੇ ਪਿੰਡ ਪਹੁੰਚੇ, ਕੁਝ ਲੋਕ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਏ। ਦੇਖੋ ਕਿੰਨੇ ਮੂਰਖ ਲੋਕ ਨੇ, ਗਧਾ ਹੁੰਦੇ ਹੋਏ ਵੀ ਬਾਪ ਬੇਟੇ ਪੈਦਲ ਚੱਲ ਰਹੇ ਹਨ, ਤਾਂ ਫਿਰ ਗਧਾ ਕਿਸ ਲਈ ਰੱਖਿਆ ਹੈ? ਗਧੇ 'ਤੇ ਨਹੀਂ ਚੜ੍ਹ ਸਕਦੇ? ਲੋਕ ਤਾਂ ਹੱਸਣਗੇ ਹੀ, ਇਹਨਾਂ ਦਾ ਕੰਮ ਹੀ ਇਹ ਹੈ। ਇਸੇ ਲਈ ਕਹਿੰਦੇ ਨੇ, ਚੜ੍ਹੇ ਨੂੰ ਵੀ ਹੱਸਣਗੇ, ਡਿੱਗੇ ਨੂੰ ਵੀ ਹੱਸਣਗੇ। ਲੋਕਾਂ ਦੇ ਕਹਿਣ 'ਤੇ ਚੱਲੋਗੇ ਤਾਂ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਸਕਦੇ। ਉਹੀ ਕਰੋ ਜੋ ਤੁਹਾਡਾ ਆਪਣਾ ਮਨ ਕਹਿੰਦਾ ਹੈ।